ਬੀਤੇ ਦਿਨੀਂ ਪਟਿਆਲਾ ਵਿੱਚ ਆਰਮੀ ਦੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਪੁੱਤਰ ਦੀ ਪੰਜਾਬ ਪੁਲਿਸ ਮੁਲਾਜ਼ਮਾਂ ਵੱਲੋਂ ਭਾਰੀ ਕੁੱਟਮਾਰ ਕੀਤੀ ਗਈ ਸੀ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ। ਪ੍ਰੈਸ ਕਾਨਫਰੰਸ ਦੌਰਾਨ ਸਾਬਕਾ ਕਰਨਲ ਨਿਸ਼ਾਨ ਸਿੰਘ ਰੰਧਾਵਾ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ ਅਤੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਰਿਪੋਰਟ। ਸਰ, ਜੋ ਪਿਛਲੇ ਦਿਨੀਂ ਪਟਿਆਲੇ ਵਿੱਚ ਇੱਕ ਇੰਸੀਡੈਂਟ ਹੁੰਦਾ ਆ, ਉਹਦੇ ਵਿੱਚ ਆਪ ਜੀ ਦਾ ਕੀ ਕਹਿਣਾ ਹੈ?
ਮੈਂ ਕਰਨਲ ਨਿਸ਼ਾਨ ਸਿੰਘ ਰੰਧਾਵਾ, ਐਕਸ ਡਿਪਟੀ ਡਾਇਰੈਕਟਰ ਸੈਨਿਕ ਵੈਲਫੇਅਰ ਗੁਰਦਾਸਪੁਰ ਤੇ ਅੰਮ੍ਰਿਤਸਰ ਰਿਹਾ। ਮੈਂ 32 ਕੁ ਸਾਲ ਨੌਕਰੀ ਕਰਨ ਦੇ ਬਾਅਦ ਫੌਜ ਤੋਂ ਰਿਟਾਇਰ ਹੋਇਆ ਤੇ ਅੱਜ ਕੱਲ੍ਹ ਮੈਂ ਐਕਸ ਸਰਵਿਸਮੈਨ ਐਸੋਸੀਏਸ਼ਨ ਦਾ, ਵੈਲਫੇਅਰ ਐਸੋਸੀਏਸ਼ਨ ਬਟਾਲਾ ਦਾ ਚੇਅਰਮੈਨ ਹਾਂ। ਇੱਥੇ ਲਗਭਗ ਕੋਈ 33-34 ਹਜ਼ਾਰ ਦੇ ਨੰਬਰ ਦੇ ਐਕਸ ਸਰਵਿਸਮੈਨ ਨੇ, ਪਲੱਸ ਜੇ ਉਹਨਾਂ ਦੀਆਂ ਲੇਡੀਜ਼ ਤੇ ਬਾਕੀ ਡਿਪੈਂਡੈਂਟਸ ਦੇਖ ਲਈਏ ਤੇ ਲਗਭਗ 44-45 ਹਜ਼ਾਰ ਦੇ ਕਰੀਬ ਹੋਣਗੇ। ਤੇ ਇਹ ਜਿਹੜਾ ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਇੰਨੀ ਜ਼ਿਆਦਾ ਨਿੰਦਣਯੋਗ ਹੈ ਕਿ ਸਾਡੇ ਕੋਲ ਕੋਈ ਅਲਫਾਜ਼ ਨਹੀਂ ਹੈ। ਇੱਕ ਸਰਵਿੰਗ ਕਰਨਲ ਜਿਹਨੂੰ ਉਹਦੇ ਬੇਟੇ ਦੇ ਸਾਹਮਣੇ ਔਰ ਬੇਟੇ ਨੂੰ ਉਸ ਬਾਪ ਦੇ ਸਾਹਮਣੇ ਇੰਨਾ ਬੁਰੀ ਤਰ੍ਹਾਂ ਪਿਟਿਆ ਗਿਆ, ਇਹ ਫੌਜ ਦੇ ਸਾਨੂੰ ਡਾਈਜੈਸਟ ਨਹੀਂ ਹੁੰਦਾ ਵੀ ਇਹ ਇਸ ਤਰ੍ਹਾਂ ਕਿਉਂ ਹੋਇਆ ਤੇ ਕੀ ਇਹਦਾ ਵੱਡਾ ਰੀਜ਼ਨ ਕੀ ਸੀ ਕਿ ਪੁਲਿਸ ਨੂੰ ਇੰਨਾ ਵੱਡਾ ਐਕਸ਼ਨ ਲੈਣਾ ਪਿਆ ਤੇ ਕੁੱਟ-ਕੁੱਟ ਕੇ ਉਹਨਾਂ ਦੀ ਹਾਲਾਤ ਬਹੁਤ ਬਦ ਤੋਂ ਬਿਹਤਰ ਕਰ ਦਿੱਤੀ।
ਸਰ, ਇਸ ਇੰਸੀਡੈਂਟ ਤੋਂ ਬਾਅਦ ਕਾਨੂੰਨ ਵਿਵਸਥਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਕਾਰਵਾਈ ਇੰਨੀ ਲੇਟ ਕੀਤੀ ਜਾਂ ਨਹੀਂ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੈ ਵੀ ਇਹ ਜਿਹੜੀ ਰਾਜ ਸਰਕਾਰ ਦੀ ਪੁਲਿਸ ਹੈ, ਇਹ ਲਗਭਗ ਆਪਣੇ ਆਪ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਅਖਤਿਆਰ ਦਿੱਤੇ ਗਏ ਨੇ ਤੇ ਆਪਣੇ ਆਪ ਵਿੱਚ ਭੁੱਲ ਗਏ ਨੇ ਕਿ ਅਸੀਂ ਪੁਲਿਸ ਹਾਂ, ਅਸੀਂ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨ ਵਾਸਤੇ ਹਾਂ। ਉਸ ਲਹਿਜ਼ੇ ਨੂੰ ਭੁੱਲ ਕੇ ਇਹ ਜੋ ਇਹਨਾਂ ਦਾ ਮਨ ਚਾਹੁੰਦਾ ਉਹ ਇਸ ਤਰ੍ਹਾਂ ਕਰਦੇ ਆ। ਇਹ ਇਨਸੀਡੈਂਟ ਤੇ ਠੀਕ ਆ, ਪਰ ਜਿਹੜੇ ਲੋਕ ਥੱਲੇ ਵੀ ਰਹਿ ਰਹੇ ਆ, ਜਿਹੜੇ ਅਫਸਰ ਨਹੀਂ ਹੈ, ਦੂਸਰਾ ABC ਲੋਕ, ਉਹਨਾਂ ਵਿੱਚ ਵੀ ਇਹ ਜਦ ਵਿਚਰਦੇ ਆ ਤੇ ਇਹਨਾਂ ਦਾ ਬਿਹੇਵੀਅਰ ਇਸ ਤਰ੍ਹਾਂ ਦਾ। ਤਾਂ ਆਪਾਂ ਇੱਕ ਗੱਲ ਕਹਿ ਦਈਏ ਵੀ ਸਾਡੇ ਮੁਲਕ ਦੇ ਵਿੱਚ ਪੁਲਿਸ ਰਿਫਾਰਮਸ ਹੋਣੇ ਬਹੁਤ ਜ਼ਰੂਰੀ ਨੇ, ਜਿਨ੍ਹਾਂ ਦੀ ਸਾਡੀ ਸਰਕਾਰਾਂ ਨੇ ਕੋਈ ਅਜੇ ਤੱਕ ਕੋਈ ਇਹਦੇ ਵੱਲੋਂ ਤਵੱਜੋ ਨਹੀਂ ਕੀਤੀ। ਇਨਡਿਸਿਪਲਿਨ, ਮੋਸਟ ਇਨਡਿਸਿਪਲਿਨ ਪੁਲਿਸ ਪ੍ਰਸ਼ਾਸਨ ਹੈ ਇਹ ਪੰਜਾਬ ਦਾ।
ਇੱਕ ਡੀਆਈਜੀ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹ ਇੱਕ ਪੁਲਿਸ ਅਫਸਰ ਦਾ ਏਸੀਆਰ ਲਿਖ ਰਹੇ ਸਨ ਤੇ ਉਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਸੀ ਇਸੇ ਪੰਜਾਬ ਪੁਲਿਸ ਦੇ ਵਿੱਚ, ਉਹ ਕਹਿੰਦੇ ਆ ਕਿ so and so is a dacoit in uniform. ਇੱਕ ਡੀਆਈਜੀ ਇੱਕ ਡੀਐਸਪੀ ਜਾਂ ਇੰਸਪੈਕਟਰ ਦੀ ਏਸੀਆਰ ਲਿਖ ਰਿਹਾ ਹੈ ਤੇ ਉਹਨੂੰ ਉਹ ਕਹਿੰਦਾ ਹੈ, "He is a dacoit in uniform." ਇਹਨਾਂ ਦੀ ਆਪਣੀ ਵਰਸ਼ਨ ਹੈ ਤੇ ਤੁਸੀਂ you can well imagine ਕਿ ਇਹਨਾਂ ਦਾ ਕੀ ਸਟੈਂਡਰਡ ਹੈ ਡਿਸਪਲਿਨ ਦਾ।
ਸਰ, ਜੇ ਪ੍ਰੋਪਰ ਇਨਸਾਫ ਨਹੀਂ ਮਿਲਦਾ ਕਰਨਲ ਦੇ ਪਰਿਵਾਰ ਨੂੰ ਜਾਂ ਕਰਨਲ ਸਾਹਿਬ ਨੂੰ, ਇਹਦੇ ਵਿੱਚ ਐਕਸ ਆਰਮੀ ਜੋ ਵੈਲਫੇਅਰ ਸੁਸਾਇਟੀ ਵਗੈਰਾ ਹੈਗੀ ਆ, ਉਹਨਾਂ ਦਾ ਕੀ ਐਕਸ਼ਨ ਕੀ ਰਹੇਗਾ?
ਸਾਰੀ ਫੌਜ, ਸਾਰਾ ਡਿਫੈਂਸ, ਸਾਰੇ ਲੋਕ ਇਕੱਠੇ ਇੱਕ ਪਲੇਟਫਾਰਮ ਤੇ ਆ ਗਏ ਨੇ। ਅਸੀਂ ਇਹਨਾਂ ਦਾ ਇਨਸਾਫ ਵਾਸਤੇ ਪਿੱਲਰ ਟੂ ਪੋਸਟ ਔਰ ਐਂਡ ਤੱਕ ਲੜਾਂਗੇ ਔਰ ਇਸ ਇਨਸਾਫ ਨੂੰ, ਜੇ ਇਹ ਰਾਜ ਸਾਨੂੰ ਇਨਸਾਫ ਨਹੀਂ ਦਿੰਦਾ, ਇਨਕੁਆਇਰੀਆਂ ਚੋਂ ਸਾਨੂੰ ਕੁਝ ਨਹੀਂ ਮਿਲਦਾ, we will knock the door of court for natural justice. ਅਸੀਂ ਕੋਰਟ ਕਚਹਿਰੀ ਦੂਰ ਤੱਕ ਜਾਵਾਂਗੇ। ਅਸੀਂ ਇਸ ਕੇਸ ਨੂੰ ਇੱਥੇ ਰਹਿਣ ਨਹੀਂ ਦੇਣਾ।
ਸਰ, ਇਹ ਬਹੁਤ ਵੱਡਾ ਮਸਲਾ ਸੀਗਾ। ਕਿ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਜਿਹੜੇ ਵਿਧਾਨ ਸਭਾ ਇਲੈਕਸ਼ਨ ਹੈਗੇ 2027 ਵਿੱਚ, ਉਸ ਤੇ ਕੋਈ ਅਸਰ ਪਊਗਾ ਪੰਜਾਬ ਸਰਕਾਰ ਤੇ?
ਉਹ ਤੇ ਪੰਜਾਬ ਸਰਕਾਰ, ਆਉਣ ਵਾਲਾ ਵਕਤ ਤਾਂ ਇਸ ਤਰ੍ਹਾਂ ਦਾ ਹੈ ਵੀ ਬੜਾ ਧੁੰਦਲਾ ਇਹਨਾਂ ਵਾਸਤੇ, ਕਿਉਂਕਿ ਜਿਹੜੀ ਕਾਰਗੁਜ਼ਾਰੀ ਹੈ ਹਰ ਰਾਜ ਦੇ ਵਿੱਚ, ਜੋ ਇਹ ਸਾਡੇ ਐਮਪੀਜ਼ ਜਾਂ ਐਗਜ਼ੈਕਟਿਵ ਵਾਲੇ ਜਿੰਨੇ ਲੋਕ ਹੈਗੇ ਆ, ਇਹਨਾਂ ਦੀ ਕਾਰਗੁਜ਼ਾਰੀ ਤੇ ਹੀ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ। ਜੀ। ਆਏ ਦਿਨ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਜਿੱਥੇ ਕੋਈ ਉਹਦਾ ਕੋਈ ਜਵਾਬ ਨਹੀਂ ਹੈ। ਕਿਤੇ ਗੋਲੀ ਚੱਲ ਰਹੀ ਹੈ, ਕਿਤੇ ਡਰੱਗਸ ਕੇਸ ਨੇ, ਡਰੱਗਸ ਕੇਸ ਇੱਕ ਤਰਫੋਂ ਪਕੜੇ ਜਾ ਰਹੇ ਆ, ਦੂਸਰੇ ਪਾਸਿਓਂ ਉਹਨਾਂ ਵਾਸਤੇ ਪੈਸੇ ਲਏ ਜਾ ਰਹੇ ਆ। ਪੁਲਿਸ ਦੀ ਕਾਰਗੁਜ਼ਾਰੀ ਤੇ ਬਹੁਤ ਸਵਾਲੀਆ ਨਿਸ਼ਾਨ ਉੱਠਦੇ ਨੇ ਔਰ ਅਲਟੀਮੇਟਲੀ ਅਸੀਂ ਇਹ ਕਹਿ ਸਕਦੇ ਹਾਂ ਕਿ ਨਾਰਮਲ ਲਾਈਫ ਦੇ ਵਿੱਚ ਜਿਹੜਾ ਸਾਡੇ ਨਾਗਰਿਕ ਜਿਉ ਰਹੇ ਨੇ, ਉਹ ਬਹੁਤ ਡਰੇ ਹੋਏ ਆ ਔਰ ਇਹਨਾਂ ਦੇ ਕੋਲ ਪੁਲਿਸ ਦੀਆਂ ਇੰਨੀਆਂ ਪਾਵਰਾਂ ਦਿੱਤੀਆਂ, ਜੋ ਮਰਜ਼ੀ ਕਰ ਦਿੰਦੇ ਆ, ਜੋ ਮਰਜ਼ੀ ਜਿਸ ਨਾਲ ਜਿਸ ਤਰ੍ਹਾਂ ਦਾ ਮਰਜ਼ੀ ਬਿਹੇਵੀਅਰ, ਜਿਸ ਤਰ੍ਹਾਂ ਦਾ ਮਰਜ਼ੀ ਜੋ ਕਰ ਸਕਦੇ ਆ, ਕਰ ਦਿੰਦੇ। ਮੁਲਕ ਤੇ ਜਦੋਂ ਕੋਈ ਮੁਸੀਬਤ ਆ ਜਾਵੇ ਤੇ ਇਹੀ ਇੱਕ ਡਿਫੈਂਸ ਫੋਰਸ ਆ ਜਿਹੜੀ ਦੇਸ਼ ਦੀ ਸੇਫਟੀ, ਸਿਕਿਉਰਿਟੀ, ਇੰਟੈਗ੍ਰਿਟੀ ਔਰ ਸੋਵਰੈਂਟੀ ਨੂੰ ਮੇਨਟੇਨ ਕਰ ਸਕਦੀ ਹੈ। ਇਸ ਤਰ੍ਹਾਂ ਕਰਕੇ ਇਹ ਕਨਸਟੀਟਿਊਸ਼ਨ ਵਾਸਤੇ ਇੱਕ ਬਹੁਤ ਵੱਡਾ ਪਿਲਰ ਹੈ। ਤੇ ਸਾਡੇ ਜੇ ਇਹ ਜਿਹੜੀ ਫੋਰਸਸ ਨੇ, ਇਹਨਾਂ ਨੂੰ ਜੇ ਅਸੀਂ ਇਹਨਾਂ ਦਾ ਮੋਰਾਲ ਦੇ ਵਿੱਚ ਕੋਈ ਡਿਟੀਰੀਓਰੇਸ਼ਨ ਆਏਗਾ ਤੇ ਇਹ ਸਾਰੇ ਮੁਲਕ ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਤੇ ਦੇਸ਼ ਦੇ ਜਿਹੜੇ ਗੁਆਂਢੀ ਮੁਲਕ ਨੇ, ਉਹ ਸਾਡੇ ਮੋਰਾਲ ਤੇ ਹੋਰ ਅਸਰ ਉਲਟਾ ਪਾਉਣਗੀਆਂ। ਇਹ ਕੋਈ ਐਡੀ, ਇਹ ਹਰ ਜਿਹੜਾ ਨਾਰਮਲ ਆਦਮੀ ਹੈ, ਉਹਦੇ ਵਾਸਤੇ ਸ਼ਾਇਦ ਉਹਨੂੰ ਨਾ ਹੀ ਜਾਣਕਾਰੀ ਹੋਵੇ, ਪਰ ਜਿਹੜੀਆਂ ਫੌਜਾਂ ਨੇ, ਹੁਣ ਜਦੋਂ ਸਾਨੂੰ ਲਦਾਖ ਚੋਂ ਜਾਂ ਬਾਹਰ ਭੁਜ ਤੋਂ ਜਾਂ ਇਸ ਦੂਸਰੇ ਤੀਸਰੇ ਜਗ੍ਹਾ ਤੋਂ ਟੈਲੀਫੋਨ ਆਉਂਦੇ ਆ ਵੀ ਇਹ ਕੀ ਹੋਇਆ, ਇਹ ਕੀ ਹੋ ਰਿਹਾ, ਕੀ ਕਰ ਰਹੇ ਨੇ, ਸਾਡੇ ਕੋਲ ਕੀ ਜਵਾਬ ਹੈ? ਸਾਡੇ ਕੋਲ ਕੀ ਜਵਾਬ ਹੈ? ਅਸੀਂ ਕੋਈ ਜਵਾਬ ਨਹੀਂ ਨਾ। ਠੀਕ ਹੈ, ਪੁਲਿਸ ਨੇ ਇਨਕੁਆਇਰੀ ਹੋ ਰਹੀ ਹੈ, ਉਹ ਕਰ ਰਹੇ ਹੈ, ਇਹ ਕਰ ਰਹੇ ਹੈ, ਹੋ ਕੀ ਰਿਹਾ? ਅਜੇ ਤੱਕ ਸਾਨੂੰ ਸਿਰਫ ਇਹੀ ਕਿਹਾ ਵੀ ਇੱਕ ਇਨਕੁਆਇਰੀ ਬਿਠਾਈ ਹੈ ਜਿਹੜੀ 21 ਦਿਨ ਵਿੱਚ ਜਵਾਬ ਦੇਗੀ। ਕਿਉਂ ਬਈ 21 ਦਿਨ ਵਿੱਚ ਜਵਾਬ ਦੇਗੀ? ਤੁਹਾਡੇ ਸਾਹਮਣੇ ਐਵੀਡੈਂਸ ਹੈ, CCTV ਦਾ ਫੁਟੇਜ ਤੁਹਾਡੇ ਕੋਲੇ ਹੈ, ਤੁਹਾਨੂੰ ਹਰ ਚੀਜ਼ ਦਾ ਪਤਾ ਹੈ। ਤੁਹਾਡੇ ਸਾਰੇ ਇਹ ਬੰਦੇ ਜਿਹੜੇ 12 ਦੇ 12 ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਕਰਨਲ ਬਾਠ ਹੋਰਾਂ ਦੇ ਬੇਟੇ ਦੀ, ਉਹਨਾਂ ਦਾ ਨਾਂ ਜ਼ਾਹਰ ਕਰਨ ਵਿੱਚ ਵੀ ਪੁਲਿਸ ਝਿਜਕ ਰਹੀ ਹੈ। ਜਿਸ ਤਰ੍ਹਾਂ ਉਹ ਬੜੇ ਇਹਨਾਂ ਨੇ ਬਹੁਤ ਵੱਡੇ ਬੈਰੀਅਰ ਰੱਖੇ ਹੋਏ ਨੇ। ਆਪਣੀ ਡਿਊਟੀ ਤਾਂ ਹਰ ਇੱਕ ਕਰਦਾ ਹੈ, duty, because he is paid for that. ਅਗਰ ਉਹਨਾਂ ਨੇ ਅੱਛਾ ਕੰਮ ਵੀ ਕੀਤਾ, that is praiseworthy, ਕੋਈ ਗੱਲ ਨਹੀਂ। ਪਰ ਇਹ ਥੋੜ੍ਹਾ ਤੁਸੀਂ ਜਦ ਉਹਨਾਂ ਨੇ ਐਡਾ ਵੱਡਾ ਸ਼ਰਮਿੰਦਗੀ ਦਾ ਕੰਮ ਕੀਤਾ ਤੇ ਉਹਦਾ ਨਾਂ ਹੀ ਨਾ ਦੱਸੋ ਤੁਸੀਂ। ਉਹਨਾਂ 12 ਆਦਮੀਆਂ ਦਾ ਨਾਂ ਦੱਸਣ ਵਾਸਤੇ ਅਜੇ ਸਿਰਫ ਤਿੰਨ ਚਾਰ ਇੰਸਪੈਕਟਰਾਂ ਦਾ ਨਾਂ ਦੱਸ ਰਹੇ ਆ, ਬਾਕੀਆਂ ਦਾ ਨਾਂ ਨਹੀਂ ਕਿਸੇ ਨੇ ਇਹਨਾਂ ਨੇ ਦੱਸਿਆ ਹੋਇਆ ਵੀ ਕਿਹੜੇ ਕਿਹੜੇ ਆਦਮੀ FIR ਦੇ ਵਿੱਚ ਨੇ। ਕੁਛ ਤਾਂ ਕਹਿ ਰਹੇ ਅਣਪਛਾਤੇ ਵਿਅਕਤੀ ਨੇ ਜਿਨ੍ਹਾਂ ਦੀ FIR ਹੋਈ ਹੈ। ਇਹ ਤਾਂ ਟੋਟਲ ਲਾਲੈਸਨੈਸ ਹੈ, ਹੋਰ ਆਪਾਂ ਇਸ ਤੋਂ ਜ਼ਿਆਦਾ ਨਹੀਂ ਕਹਿ ਸਕਦੇ। It's very bad, very very sad. ਔਰ ਮੇਰੇ ਤੇ ਇਲਾਕੇ ਦੇ ਸਾਰੇ ਜਿਹੜੇ ਲੋਕ ਨੇ, ਬਾਰਡਰ ਏਰੀਏ ਦੇ ਨੇ, ਉਹ ਸਾਰੇ ਕਹਿੰਦੇ ਆ, ਕਰਨਲ ਸਾਹਿਬ ਤੁਸੀਂ, ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਇਸ ਪਰਿਵਾਰ ਨੂੰ ਜਾ ਕੇ ਥਾਪੜਾ ਦਿਓ, ਅਸੀਂ ਬਿਲਕੁਲ ਹਰ ਤਰ੍ਹਾਂ ਹਰ ਤਰੀਕੇ ਨਾਲ ਉਹਨਾਂ ਦੇ ਨਾਲ।